ਯਾਰ, ਸ਼ੋਪਿੰਗ ਹੀ ਕਰਾ ਲਿਓ ਮੈਨੂੰ।
ਉਹ ਕਿਹੜਾ ਟਾਈਮ ਸ਼ਾਪਿੰਗ ਦਾ ਯਾਦ ਕੀਤਾ ਤੈਂ? ਹਾਲੇ ਤਾਂ ਕੋਈ ਪੈਸੇ ਨਹੀਂ ਹੈਗਾ।
ਕਿਉਂ, ਮੇਰੇ ਵਾਸਤੇ ਹੁਣ ਪੈਸੇ ਵੀ ਖਤਮ ਹੋ ਗਏ ਨੇਗੇ?
ਉਹ ਯਾਰ, ਹਾਲੇ ਤੈਨੂੰ ਪਤਾ ਤਾਂ ਹੈਗਾ, ਤਨਖਾਹ ਪਈ ਨੂੰ ਹਾਲੇ ਕਿੰਨਾ ਚਿਰ ਹੋ ਗਿਆ, ਦੁਬਾਰਾ ਹਾਲੇ ਤਨਖਾਹ ਆਈ ਨਹੀਂ।
ਬਸ ਤੁਸੀਂ ਤਾਂ ਐਵੇਂ ਕਰਦੇ ਹੁੰਦੇ ਹੋਗੇ ਯਾਰ, ਦੱਸ। ਕਰਵਾ ਲਿਓ ਯਾਰ, ਜ਼ਿਆਦਾ ਨਹੀਂ ਲਵਾਂਗੀ, ਬਸ ਇੱਕ ਦੋ ਜੋੜੀ ਦਵਾ ਲਿਓ ਕੱਪੜਿਆਂ ਦੀ। ਹਾਂ।
ਉਹ ਯਾਰ, ਮੈਨੂੰ ਪਤਾ ਹੈ ਤੇਰੀ ਇੱਕ ਦੋ ਜੋੜੀ ਹੈ, ਕਈ ਹਜ਼ਾਰਾਂ 'ਚ ਚੱਲਦੀ ਹੈ।
ਓ ਯਾਰ, ਮੈਨੂੰ ਨਹੀਂ ਪਤਾ, ਮੈਂ ਤਾਂ ਕੱਪੜੇ ਲੈ ਕੇ ਆਣੇ ਆ।
ਨਹੀਂ, ਹਾਲੇ ਪੈਸੇ ਨਹੀਂ ਹੈਗੇ।
ਕਿਉਂ ਨਹੀਂ ਹੈਗੇ?
ਉਹ ਤੈਨੂੰ ਖਰਚ, ਤੈਨੂੰ ਯਕੀਨ ਨਹੀਂ ਨਾ ਹੈਗਾ, ਇਹ ਆਹ ਖਾਤਾ ਚੈੱਕ ਕਰ, ਹੈਗਾ ਕੁਛ ਇਹਦੇ ਵਿੱਚ?
ਓ ਯਾਰ, ਮੈਨੂੰ ਨਹੀਂ ਪਤਾ, ਕਿਸੇ ਤੋਂ ਉਧਾਰੇ ਲੈ ਲਓ, ਮੈਨੂੰ ਨਹੀਂ ਪਤਾ, ਮੈਂ ਤਾਂ ਕੱਪੜੇ ਲੈ ਕੇ ਆਣੇ ਆ। ਮੈਂ ਤਾਂ ਕੱਪੜੇ ਦਵਾ ਕੇ ਲਿਆਓ।
ਉਹ ਨਾਲੇ ਅੱਜ ਆਪਣੇ ਲਵੇ ਟਾਈਮ ਨਹੀਂ ਹੈਗਾ ਜਾਣ ਦਾ, ਚੱਲ ਫਿਰ ਦੇਖਦੇ ਹਾਂ। ਨਾਲੇ ਘਰ ਦੀ ਸਫਾਈ ਸਫੂਈ ਕਰ ਲੈ, ਉਹ ਤੇਰਾ ਜੀਜਾ ਆਉਣ ਵਾਲਾ ਅੱਜ।
ਤੁਸੀਂ ਵੀ ਨਾ ਬਹੁਤ ਭੋਲੇ ਹੋ। ਮੈਂ ਕੱਲ੍ਹ ਹੀ ਕਰ ਲਈ ਸੀ ਸਫਾਈ ਸਾਰੇ ਘਰ ਦੀ, ਮੈਨੂੰ ਜੀਜੂ ਦਾ ਫੋਨ ਆ ਗਿਆ ਸੀਗਾ।
ਅੱਛਾ,
ਹਾਂ।
ਉਹਨੇ ਤੈਨੂੰ ਪਹਿਲੀ ਫੋਨ ਕਰਤਾ?
ਹੋਰ ਕੀ।
ਬੜਾ ਹਰਾਮੀ ਹੈ ਸਾਲਾ, ਮੈਨੂੰ ਬਾਅਦ ਚ ਫੋਨ ਕੀਤਾ ਉਹਨੇ।
ਲੈ ਦੱਸ, ਸਾਲੀ ਆਖਰਕਾਰ ਮੈਂ ਉਹਦੀ, ਫੋਨ ਕਿਵੇਂ ਨਹੀਂ ਕਰਨਗੇ ਮੈਨੂੰ?
ਚੱਲ ਥੋੜ੍ਹਾ ਜਿਹਾ ਖਿਆਲ ਰੱਖੀ ਉਹਦਾ।
ਹਾਂ ਹਾਂ, ਕੋਈ ਗੱਲ ਨਹੀਂ।
ਹਾਂ, ਤੈਨੂੰ ਪਤਾ ਨਸ਼ਾ ਪੱਤਾ ਤਾਂ ਉਹ ਕਰਦਾ ਨਹੀਂ ਹੈਗਾ, ਆਹੀ ਖਾਣ ਪਾਣ ਦਾ ਵਧੀਆ ਧਿਆਨ ਰੱਖਣਾ।
ਹੂੰ, ਤਾਂ ਹੈ। ਹਾਂ, ਇਹ ਤਾਂ ਹੈ। ਅੱਛਾ, ਫਿਰ ਮੈਨੂੰ ਇਹ ਦੱਸੋ ਕੀ ਬਣਾਵਾਂ?
ਬਣਾ ਲਈ ਕੁਛ ਮਰਜ਼ੀ ਬਣਾ ਲਈ ਯਾਰ।
ਮੇਰੇ ਤਾਂ ਕੁਝ ਸਮਝ 'ਚ ਨਹੀਂ ਆ ਰਿਹਾ ਗਾ। ਤੁਸੀਂ ਲੈ ਆਇਓ ਜਾਂ ਤਾਂ ਸਬਜ਼ੀ ਵਗੈਰਾ ਕੁਛ ਹੈ ਨਾ।
ਹਾਂ, ਕੋਈ ਨਾ, ਮੈਂ ਸਬਜ਼ੀ ਲੈ ਆਊਂਗਾ।
ਹਾਂ, ਅਤੇ ਕੁਛ ਖਾਣ ਨੂੰ ਫੜ ਲਿਆਇਓ ਹੈ ਨਾ, ਸਮੋਸੇ ਵਗੈਰਾ।
ਹਾਂ ਠੀਕ ਹੈ, ਜ਼ਰੂਰ।
ਹਮ,
ਨਾਲੇ ਤੂੰ ਕੀ ਲੈ ਕੇ ਆਉਣਾ ਸੀ?
ਮੈਂ ਤਾਂ ਯਾਰ ਕੱਪੜੇ ਲੈ ਕੇ ਆਉਣੇ ਆ, ਕੱਪੜੇ ਨਹੀਂ ਹੈਗੇ ਨੇ, ਨਾਈਟ ਸੂਟ ਨਹੀਂ ਹੈਗੇ ਗੇ, ਬਾਕੀ ਘਰੇ ਪਾਉਣ ਵਾਲੇ ਕੱਪੜੇ ਨਹੀਂ ਹੈਗੇ, ਸਾਰੇ ਪਹਿਲਾਂ ਵਾਲੇ ਨੇਗੇ, ਉਹੀ ਪਾਈ ਫਿਰਦੀ ਰਹਿੰਦੀ ਹਾਂ।
ਪਹਿਲਾਂ ਵਾਲੇ ਘੱਟ ਨੇ ਤੇਰੇ ਕੋਲ? ਉਹ ਅਲਮਾਰੀ ਭਰੀ ਪਈ ਹੈ।
ਯਾਰ, ਜਨਾਨੀਆਂ ਕੋਲੇ ਕਦੇ ਕੱਪੜੇ ਪੂਰੇ ਹੋਏ ਨੇਗੇ? ਤੁਸੀਂ ਇਹ ਦੱਸੋ ਮੈਨੂੰ ਪਹਿਲਾਂ।
ਤੁਸੀਂ ਕੱਪੜਿਆਂ ਨਾਲ ਨਹੀਂ ਰੱਜਦੀਆਂ।
ਹੋਰ ਯਾਰ, ਮੈਨੂੰ ਨਹੀਂ ਪਤਾ, ਮੈਨੂੰ ਦਵਾ ਲਿਆਇਓ ਕੱਪੜੇ, ਠੀਕ ਹੈ ਨਾ?
ਉਹ ਕੋਈ ਨਾ, ਦਵਾ ਲਿਓ।
ਨਹੀਂ ਫਿਰ ਦੇਖ ਲਓ, ਫਿਰ ਭਾਂਡੇ ਤੁਹਾਨੂੰ ਮਾਂਜਣੇ ਪੈਣੇ ਆ। ਮੈਂ ਕੰਮ ਕੁਮ ਨਹੀਂ ਕਰਨਾ ਹੈਗਾ, ਨਹੀਂ ਮੈਨੂੰ ਕੱਪੜੇ ਦਵਾ ਕੇ ਲਿਆਇਓ।
ਉਹ ਨਹੀਂ ਨਾਰਾਜ਼ ਹੋਣ ਦਿੰਦਾ ਮੈਂ ਤੈਨੂੰ।
ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਕੱਪੜੇ ਲੈ ਕੇ ਆਉਣੇ ਆ, ਮੇਰੇ ਤਾਂ ਜਿੱਦ ਆ ਬਸ।
ਦਵਾ ਲਿਆਉਂਗਾ, ਕੋਈ ਨਾ, ਦਵਾ ਲਿਆਉਂਗਾ।
ਤੁਹਾਨੂੰ ਪਤਾ ਆਪਣੀ ਗੁਆਂਢਣ ਰਿੰਪੀ ਐਨੇ ਐਨੇ ਸੋਹਣੇ ਸੂਟ ਲੈ ਕੇ ਆਈ ਹੈਗੀ।
ਨਾਲੇ ਮੈਂ ਤੈਨੂੰ ਕਿੰਨੀ ਵਾਰ ਸਮਝਾਇਆ, ਕਿਸੇ ਦੀ ਕੀ ਰੀਸ ਹੁੰਦੀ ਹੈ?
ਯਾਰ, ਮੇਰੀ ਗੱਲ ਸੁਣੋ, ਉਹਨਾਂ ਦਾ ਤਾਂ ਫਿਰ ਵੀ ਕੰਮ ਇੰਨਾ ਨਹੀਂ ਚੱਲਦਾ ਹੈਗਾ ਅਤੇ ਆਪਾਂ ਤਾਂ ਘਰੋਂ ਠੀਕ ਠਾਕ ਹਾਂ।
ਕਿਉਂ ਨਹੀਂ ਚੱਲਦਾ? ਕਿਉਂ ਨਹੀਂ ਚੱਲਦਾ? ਆ ਮੇਰੀ ਨੌਕਰੀ ਸਾਰੀ ਬਾਰਾਂ ਹਜ਼ਾਰ ਹੈ ਅਤੇ ਉਹ ਪੈਂਤੀ ਹਜ਼ਾਰ ਰੁਪਇਆ ਲੈਂਦਾ, ਕਿਉਂ ਨਹੀਂ ਚੱਲਦਾ ਕੰਮ?
ਮੇਰੀ ਗੱਲ ਸੁਣੋ, ਉਹਨਾਂ ਦੇ ਤਾਂ ਜਵਾਕ ਵੀ ਹੈਗੇ ਨੇ ਨਾ, ਉਹਨਾਂ ਦਾ ਵੀ ਤਾਂ ਖਰਚਾ ਹੈਗਾ ਨਾ, ਅਤੇ ਉਹ ਤਾਂ ਹੈ ਵੀ ਰੈਂਟ 'ਤੇ।
ਚੱਲ
ਆਪਣਾ ਤਾਂ ਆਪਦਾ ਆ ਘਰ-ਬਾਰ ਵੀ ਆਪਣਾ ਆ, ਸਭ ਕੁਛ ਹੈ ਆਪਣੇ ਕੋਲ ਰੱਬ ਦਾ ਦਿੱਤਾ ਯਾਰ।
ਚੱਲ ਕੋਈ ਨਾ, ਉਹ ਅੱਜ ਮੇਰੇ ਸਾਡੂ ਸਾਹਿਬ ਨੂੰ ਆ ਲੈਣ ਦੇ, ਆਪਾਂ ਉਹਨੂੰ ਕੱਲ੍ਹ ਨੂੰ ਘਰ ਸੰਭਾ ਕੇ ਆਪਾਂ ਫਿਰ ਚੱਲਾਂਗੇ।
ਠੀਕ ਹੈ?
ਪੱਕਾ?
ਹਾਂ ਠੀਕ।
ਚਲੋ ਠੀਕ ਹੈ।
ਉਹ ਕਿੱਥੇ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ?
ਹੋਰ ਵੀ ਸਾਡੂ ਆ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਵਧੀਆ।
ਉਹ ਕੁਛ ਨਹੀਂ ਯਾਰ।
ਮੈਨੂੰ ਘਰੇ ਬੁਲਾ ਕੇ ਆਪ ਤੁਸੀਂ ਜਾਣ ਦੀਆਂ ਗੱਲਾਂ ਕਰ ਰਹੇ ਹੋ।
ਉਹ
ਨਹੀਂ ਨਹੀਂ, ਜਾਣ ਦੀ ਤਾਂ ਕਾਹਨੂੰ ਗੱਲਾਂ ਕਰ ਰਹੇ ਸੀਗੇ, ਬਸ ਉਹਦਾ ਮੈਂ ਕੱਪੜੇ ਲੈ ਕੇ ਆਉਣੇ ਸੀਗੇ।
ਅੱਛਾ।
ਉਹ ਬਾਈ ਤੇਰੇ ਵਾਲੀ ਤਾਂ ਬਾਹਰ ਜਾ ਰਹੀ ਹੈ, ਤੈਨੂੰ ਤਾਂ ਪਤਾ ਨਹੀਂ ਵੀ ਉਰੇ ਪੈਸਾ ਕਿੰਨਾ ਖਰਾਬ ਕਰਦੀਆਂ ਨੇ। ਉਹ ਅਲਮਾਰੀ ਖੋਲ ਕੇ ਦੇਖ, ਸਾਰੀ ਭਰੀ ਪਈ ਹੈ।
ਓਏ ਭੋਲਿਆ ਪੰਛੀਆ, ਆਪਾਂ ਪੈਸਾ ਕਮਾਉਂਦੇ ਕਿਹਦੇ ਖਾਤਰ ਆ? ਜਵਾਕਾਂ ਖਾਤਰ ਹੀ ਕਮਾਉਂਦੇ ਆ।
ਉਹ ਸਾਰਾ ਫਿਰ ਕੱਲੀ ਇਹਦੇ ਵਾਸਤੇ ਤਾਂ ਨਹੀਂ ਕਮਾਉਂਦੇ। ਮੈਂ ਆਪਣੇ ਵੀ ਕੋਈ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਘਰ ਵੀ ਚਲਾਉਣਾ ਹੁੰਦਾ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤਾਂ ਕਮਲੀ ਬਹੁਤ ਪੈਸੇ ਖਰਾਬ ਕਰਦੀ ਹੈ ਯਾਰ।
ਅੱਛਾ।
ਹੋਰ ਯਾਰ।
ਮੈਂ ਪੈਸੇ ਖਰਾਬ ਕਰਦੀ ਹਾਂ ਹੁਣ?
ਉਹ ਚੱਲ, ਇੱਕ ਤਾਂ ਇਹ ਯਾਰ ਗੁੱਸਾ ਬਹੁਤ ਕਰਦੀ ਹੈ।
ਉਹ ਸਾਰੀਆਂ ਦਾ ਹੀ ਹਾਲ ਹੈ।
ਤੈਨੂੰ ਕੀ ਪਤਾ?
ਉਹ ਮੈਂ ਕਿਹੜਾ ਕੁਆਰਾ ਵੀ ਮੈਨੂੰ ਪਤਾ ਨਹੀਂ।
ਸਾਲਾ ਵਿਆਹ ਹੈ, ਮੈਨੂੰ ਪਤਾ ਵਿਆਹ ਹੈ। ਮਹੀਨਾ ਤੇਰੇ ਕੋਲ ਰਹੀ ਹੈ, ਉਦੋਂ ਬਾਅਦ ਬਾਹਰ ਚਲੀ ਗਈ।
ਉਹ ਤਾਂ ਹੈ, ਪਰ ਮਹੀਨੇ 'ਚ ਤਾਂ ਬਹੁਤ ਕੁਝ ਹੋ ਜਾਂਦਾ ਹੈ। ਮਹੀਨੇ ਦਾ।
ਉੱਠ ਦੀ ਪੂੰਛ ਵਰਗਾ ਇਹ ਇਹ ਦੱਸਦਾ ਲੈ।
ਓਏ ਔਖਾ ਬਹੁਤ ਆ ਜਨਾਨੀ ਤੋਂ ਬਿਨਾਂ ਰਹਿਣਾ ਇਕੱਲੇ ਬੰਦੇ ਨੂੰ। ਆਪ ਹੋਰ।
ਦੇਖਿਆ, ਦੇਖ ਲਓ ਹੁਣ। ਤੁਹਾਡੀ ਤਾਂ ਫੇਰ ਵੀ ਕੋਲ ਰਹਿੰਦੀ ਆ ਨਾ, ਇਹਨਾਂ ਨੂੰ ਪੁੱਛ ਕੇ ਦੇਖੋ।
ਇਹਨੂੰ ਤਾਂ ਬਣੀ ਬਣਾਈ ਰੋਟੀ ਮਿਲ ਜਾਂਦੀ ਹੈ, ਸਾਡੀ ਤਾਂ ਕੁੱਤੇ ਝਾਕ ਰਹਿੰਦੀ ਹੈ। ਹੋਰ।
ਇਹਨੂੰ ਸਾਲੇ ਨੂੰ ਮੈਨੂੰ ਲੱਗਦਾ ਜਨਾਨੀ ਵਾਲਾ ਝਟਕਾ ਨਹੀਂ ਲੱਗਿਆ। ਉਹ ਥੋੜਾ ਲਾਡੀਆਂ ਪਾਡੀਆਂ ਕਰਕੇ ਮਹੀਨਾ ਕੁ ਲਾ ਕੇ ਇੱਥੇ ਚਲੀ ਗਈ।
ਇਹ ਤੇ ਹੈ।
ਇਹਨੂੰ ਪਤਾ ਨਹੀਂ ਹੈਗਾ ਨਾ ਵੀ ਇਹਦਾ ਦੁੱਖ ਵੀ ਕੀ ਹੁੰਦੇ ਨੇ।
ਬਾਕੀ ਉਹ ਤਾਂ ਹੈ ਵੀ ਭੋਲੀ।
ਹਾਂ, ਸਿਆਣੀ ਆ ਉਹ ਤਾਂ।
ਇਹ ਤਾਂ ਰੱਬ ਦਾ ਨਾਮ ਲੈਣ ਵਾਲੀ ਹੈ, ਬਹੁਤ ਸਮਝਦਾਰ ਹੈ।
ਹੂੰ। ਉਹ ਯਾਰ ਮੇ ਮੇਥੋਂ ਤੇਰੇ ਨਾਲੋਂ ਪਹਿਲਾਂ ਜਾਣਦਾ ਮੈਂ, ਮੈਨੂੰ ਕੀ ਦੱਸੇਗਾ? ਮੇਰੇ ਨਾਲ ਤਾਂ ਬਾਹਲਾ ਪਿਆਰ ਹੈ ਉਹਦਾ।
ਅੱਛਾ, ਤੁਹਾਡੇ ਨਾਲ ਜ਼ਿਆਦਾ ਪਿਆਰ ਆ।
ਉਹ ਸਾਲੀ ਹੈ ਇਹਦੀ ਲਾਡਲੀ, ਲਾਡਲੀ ਸਾਲੀ ਹੈ ਇਹਦੀ ਛੋਟੀ।
ਪੁੱਛ ਲੈ ਚਾਹੇ ਸਾਡੂ ਨੂੰ।
ਇਹ ਤਾਂ ਹੈ।
ਹੂੰ।
ਹੂੰ।
ਆ ਮੈਨੂੰ ਤਾਂ ਉਹ ਐਂ ਕਹਿ ਰਹੀ ਸੀ, ਕਹਿੰਦੀ ਜੀਜੂ ਮੈਂ ਤੈਨੂੰ ਬਾਹਰ ਹੀ ਬੁਲਾ ਲੈਣਾ।
ਅੱਛਾ, ਤੁਹਾਨੂੰ ਬੁਲਾ ਲੋਗੇ ਵਿਆਹ ਬਾਹਰ ਤੇ ਮੈਂ ਇੱਥੇ ਰਹਿ ਜਾ ਹੈ, ਮੈਂ ਇੱਥੇ ਰੁਲਦੀ ਖੁਰਦੀ ਰਵਾਂ।
ਮੈਂ ਇੱਧਰੋਂ ਮੈਂ ਹੈਗਾ ਦੇਖ।
ਲਓ, ਦੇਖਿਆ।
ਹੋਰ ਇਹ ਜੀਜਾ ਸਾਲੀ ਉੱਥੇ, ਆਪਾਂ ਜੀਜਾ ਸਾਲੀ ਉਰੇ।
ਹਾਂ, ਇਹ ਵੀ ਹੈ।
ਠੀਕ ਹੈ, ਠੀਕ ਹੈ।
ਜਦੋਂ ਆਪਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ ਭਾਈ, ਹੋਰ ਆਪਾਂ ਕੀ
ਠੀਕ ਹੈ।
ਹਾਂਜੀ, ਇਹ ਤਾਂ ਹੈ।
ਕਰਾਂਗੇ ਫਿਰ? ਹੈ।
ਹੋਰ ਤੁਸੀਂ ਚਾਹ ਪਾਣੀ ਲਓਗੇ ਕਿ ਪਹਿਲਾਂ ਫਰੈਸ਼ ਹੋਣਾ?
ਨਹੀਂ, ਬਸ ਇਕੱਲਾ ਪਾਣੀ ਪਾਣੀ ਲਿਆ ਦੋ।
ਚਲੋ ਮੈਂ ਲਿਆਉਂਦੀ ਹਾਂ।
ਚਾਹ ਤਾਂ ਫਿਰ ਪੀ ਲਾਂਗੇ ਟਕੇ ਨਾਲ। ਹੋਰ ਸੁਣਾ ਸਾਡੂ ਸਾਹਿਬ, ਅੱਜ ਤੂੰ ਘਰੇ ਕਿਵੇਂ?
ਉਹ ਵਧੀਆ। ਬਸ ਅੱਜ ਛੁੱਟੀ ਸੀ, ਮੈਂ ਘਰ ਰਹਿ ਗਿਆ।
ਅੱਛਾ, ਕੋਈ ਤਿਉਹਾਰ ਤੂਰ ਹੈ?
ਨਹੀਂ, ਵੈਸੇ ਹੀ ਛੁੱਟੀ ਹੈ।
ਅੱਛਾ, ਆਪੇ ਕਰ ਲਈ ਛੁੱਟੀ।
ਹੋਰ।
ਆ ਠੀਕ ਆ, ਤੁਹਾਡਾ ਤਾਂ ਆਪਦਾ ਕੰਮ ਹੈ।
ਬਸ ਚੱਲਦਾ ਹੀ ਰਹਿੰਦਾ ਯਾਰ।
ਚਲੋ ਚਲੋ, ਵਧੀਆ। ਹੋਰ ਕੰਮ ਕਾਰ?
ਕੁਛ ਮੈਨੂੰ ਘਰ ਰਿਹਾਂ ਨੂੰ ਕਾਫੀ ਦਿਨ ਹੋ ਗਏ ਤੇ ਮਤਲਬ ਮੈਂ ਮੈਨੂੰ ਲੱਗਦਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਘਰ ਰਹੀ ਨਹੀਂ ਤੀ।
ਅੱਛਾ ਅੱਛਾ। ਆ ਠੀਕ ਹੈ, ਘਰੇ ਵੀ ਜ਼ਰੂਰੀ ਹੈ।
ਹੋਰ।
ਇੱਧਰੋਂ ਸਾਲੀ ਦਾ ਵੀ ਇਕੱਲੀ ਦਾ ਫਿਰ ਦਿਲ ਨਹੀਂ ਲੱਗਦਾ ਨਾ ਘਰੇ।
ਆ ਲਓ, ਪਾਣੀ ਪੀ ਲਓ ਪਹਿਲਾਂ ਤੁਸੀਂ, ਗੱਲਾਂ ਫੇਰ ਕਰ ਲਿਓ।
ਖਿਆਲ ਰੱਖਣਾ ਇਹਦਾ, ਠੀਕ ਹੈ?
ਤੁਹਾਡੇ ਨਾਲ ਤਾਂ ਜ਼ਿਆਦਾ ਹੀ ਰੱਖਾਂਗੀ ਮੈਂ।
ਹਾਂ, ਇਹ ਨਾ ਕਿਤੇ ਮੇਰੀ ਸਾਲੀ ਨੂੰ ਲਾਂਭਾ ਦੇ ਦੇ ਵੀ ਮੈਂ ਉੱਥੇ ਗਿਆ ਸੀ, ਮੇਰੀ ਸੇਵਾ ਨਹੀਂ ਕਰੀ।
ਕਿਉਂ ਜੀ, ਐਵੇਂ ਕਿਵੇਂ ਹੋ ਸਕਦਾ ਗਾ? ਮੈਂ ਤਾਂ ਪੂਰਾ ਧਿਆਨ ਰੱਖਾਂਗੀ, ਠੀਕ ਹੈ।
ਠੀਕ।
ਜੇ ਤਾਂ ਮੇਰੀ ਮੇਰੀ ਸਾਲੀ ਸੇਵਾ ਕਰੂਗੀ ਫੁੱਲ, ਫਿਰ ਤਾਂ ਮੈਂ ਰਹੂੰਗਾ, ਨਹੀਂ ਭਾਈ ਮੈਂ ਤਾਂ ਇੱਕ ਦੋ ਦਿਨ ਲਾ ਕੇ ਲੰਘ ਜੂਗਾ ਫਿਰ।
ਆਹ ਸੁਣ ਲੈ ਇਹਦੀਆਂ।
ਕਿਉਂ ਨਹੀਂ ਕਰੂੰਗੀ ਦੱਸੋ? ਤੁਸੀਂ ਫੇਰ ਉਹੀ ਕਮਲੀਆਂ ਗੱਲਾਂ ਕਰਤੀਆਂ।
ਰੋਟੀ ਮੈਂ ਤਾਜ਼ੀ ਖਾਣਾ ਹੁੰਨਾ।
ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਰੋਟੀ, ਦਾਲ, ਪਾਣੀ ਸਭ ਕੁਝ ਤੁਹਾਨੂੰ ਗਰਮ ਹੀ ਮਿਲੂਗਾ।
ਚੱਕ, ਸਭ ਕੁਝ ਤਾਜ਼ਾ, ਐਨੀ ਸੇਵਾ ਹੋਊਗੀ।
ਅੱਛਾ ਜੀ, ਇੰਨੀ ਸੇਵਾ ਹੋਊਗੀ ਮੇਰੀ, ਫਿਰ ਤਾਂ ਭਾਈ ਮੈਂ ਰਹੂੰਗਾ ਜ਼ਰੂਰ।
ਪਰ ਮੇਰੀ ਤਾਂ ਕਦੇ ਇੰਨੀ ਕਰੀ ਨਹੀਂ ਇਹਨੇ।
ਓਹੋ,
ਤੁਸੀਂ ਵੀ ਨਾ ਬਸ ਐਵੇਂ ਹੀ।
ਤੂੰ ਕਿਹੜਾ ਰੋਜ਼ ਆਉਣਾ, ਤੂੰ ਤਾਂ ਇੱਥੇ ਹੀ ਤਾਂ ਰਹਿਣਾ। ਮੈਂ ਹੁਣ ਕਦੇ ਕਦਾਈ ਆਈ ਹਾਂ, ਫਿਰ ਮੇਰੀ ਸੇਵਾ ਤਾਂ ਬਣਦੀ ਹੋਆ ਨਾ।
ਉਹ ਚੱਲ ਬਾਕੀ ਤੇਰੇ ਨਾਲ ਤਾਂ ਰਿਸ਼ਤੇਦਾਰੀ ਦੂਈ ਹੋ ਗਈ ਨਾ ਇਹਦੀ।
ਇਹ ਤਾਂ ਹੈ।
ਹਾਂ ਸਾਲੀ ਹੈ ਨਾ, ਉਹ ਮੇਰਾ ਖਿਆਲ ਨਹੀਂ ਰੱਖੂਗੀ, ਹੋਰ ਕਿਹਦਾ ਰੱਖੂਗੀ?
ਹਾਂ ਹਾਂ,
ਆਖਰਕਾਰ ਜੀਜਾ ਨਾ ਮੇਰਾ।
ਉਹ ਕਹਿੰਦਾ ਜੱਟ ਜੱਟਾਂ ਦੇ ਭੁੱਲ ਨੂੰ ਰਹਿਣ ਦਾ ਉਹ ਕੰਮ ਕਰਤਾ ਬਈ।
ਸਹੀ ਗੱਲ ਹੈ।
ਚੰਗਾ ਫਿਰ ਤੁਸੀਂ ਜੀਜਾ ਸਾਲੀ ਕਰੋ ਗੱਲਾਂ, ਮੈਂ ਮਾੜਾ ਜਿਹਾ ਕੰਮ ਜਾਇਆ ਵਾ।
ਅੱਛਾ ਚਲੋ,
ਠੀਕ ਹੈ, ਕੋਈ ਨਾ ਕੱਲ ਨੂੰ ਚੱਲਦੇ ਆਪਾਂ, ਠੀਕ ਹੈ?
ਆਓ ਠੀਕ ਹੈ, ਠੀਕ ਹੈ, ਓਕੇ।
ਹੋਰ
ਅੱਛਾ, ਮੈਨੂੰ ਤੁਸੀਂ ਇਹ ਗੱਲ ਦੱਸੋ, ਤੇ ਤੁਸੀਂ ਨੀਚੇ ਵਾਲਾ ਕਮਰਾ ਲੈਣਾ ਜਾਂ ਫਿਰ ਉੱਪਰ ਚੁਬਾਰਾ?
ਤੇਰੀ ਮਰਜ਼ੀ ਹੈ ਸਾਲੀ ਸਾਹਿਬਾ, ਚਾਹੇ ਥੱਲੇ ਵਾਲੀ ਹਵਾ ਲਵਾ ਦੇ, ਚਾਹੇ ਉੱਤੇ ਵਾਲੀ ਲਵਾ ਦੇ।
ਤੁਸੀਂ ਵੀ ਨਾ ਬਸ, ਮੇਰੀ ਗੱਲ ਸੁਣੋ, ਤੁਸੀਂ ਇੱਦਾਂ ਕਰਿਓ, ਤੁਸੀਂ ਨੀਚੇ ਇੱਥੇ ਆਹ ਵਾਲਾ ਰੂਮ 'ਚ ਪੈ ਜਾਇਆ ਕਰਿਓ, ਠੀਕ ਹੈ?
ਅੱਛਾ
ਮੈਂ ਤੇ ਅਸੀਂ ਉੱਪਰ ਵਾਲੇ 'ਚ ਉਹ ਕਰ ਲਾਂਗੇ ਐਡਜਸਟਮੈਂਟ, ਹੈ ਨਾ?
ਅੱਛਾ,
ਹਾਂ, ਨਾਲੇ ਤੁਹਾਨੂੰ ਸੌਖਾ ਹੋ ਜਾਊਗਾ ਨਾ, ਐਵੇਂ ਕਿੱਥੇ ਉੱਪਰ ਚੜ੍ਹਦੇ ਰਹੋਗੇ ਸੀੜੀਆਂ।
ਸੌ ਸੌਖਾ ਤਾਂ ਮੈਨੂੰ ਹੋ ਹੀ ਜਾਊਗਾ। ਚਲੋ ਦੇਖਦੇ ਹਾਂ ਫਿਰ। ਜਾਵਾਂ ਉੱਪਰ ਫਿਰ ਮੈਂ?
ਨਾ ਨਾ, ਕੋਈ ਗੱਲ ਨਹੀਂ, ਹਾਲੇ ਬੈਠ ਜਾਓ, ਗੱਲਬਾਤ ਕਰਦੇ ਹਾਂ ਆਪਾਂ। ਹਾਲੇ ਤੁਸੀਂ ਆਏ ਹੋ ਇੰਨੇ ਟਾਈਮ ਬਾਅਦ, ਤੁਸੀਂ ਗੇੜਾ ਮਾਰਿਆ ਗਾ।
ਉਹ ਤਾਂ ਹੈ। ਚਲ ਮਹਾ ਨਹਾ ਲੈਂਦਾ, ਸਰੀਰ ਜਿਹਾ ਟੁੱਟਿਆ ਪਿਆ।
ਹਾਂ ਹਾਂ, ਕੋਈ ਗੱਲ ਨਹੀਂ, ਫਿਰ ਤੁਸੀਂ ਨਹਾ ਲਓ, ਹੈ ਨਾ, ਕਰ ਲਓ ਆਰਾਮ।
ਹੋਰ ਉੱਤੇ ਹੈਗਾ ਵਾਸ਼ਰੂਮ?
ਹਾਂ, ਉੱਪਰ ਵੀ ਹੈਗਾ, ਜੇ ਤੁਸੀਂ ਨੀਚੇ ਵਾਲਾ ਉਹ ਕਰਨਾ ਤਾਂ ਨੀਚੇ ਵਾਲਾ ਯੂਜ਼ ਕਰ ਲਓ।
ਚਲੋ ਫਿਰ ਮੈਂ ਨੀਚੇ ਹੀ ਦੇਖਦਾ ਪਹਿਲਾਂ।
ਹਾਂ, ਤੁਸੀਂ ਉਹ ਕਰ ਲਓ ਤੇ ਮੈਂ ਬਣਾਉਣੀ ਆ ਤੁਹਾਡੇ ਲਈ ਰੋਟੀ, ਹੈ ਨਾ?
ਠੀਕ ਹੈ।
ਠੀਕ ਹੈ।
ਪ੍ਰੀਤ,
ਹਾਂਜੀ।
ਉਹ ਮੈਂ ਕਹਿੰਦਾ ਤੀ ਤੇਰਾ ਜੀਜਾ ਆਇਆ ਨਾ, ਕਿੰਨੇ ਚਿਰ ਦਾ ਵਿਚਾਰਾ ਰੁੱਖੇ ਸੁੱਖੀਆਂ ਖਾਂਦਾ ਹੋਣਾ।
ਹੂੰ। ਹੂੰ। ਹੂੰ।
ਕਿੱਦਾਂ ਦੀ ਗਈ ਹੈ ਤੇਰੀ ਭੈਣ ਤਾਂ ਬਾਹਰ।
ਹੂੰ।
ਖਿਆਲ ਵਧੀਆ ਰੱਖੀ, ਖਾਣਾ ਪਾਣੀ ਉਹਨੂੰ ਐਨ ਵਧੀਆ ਢੰਗ ਨਾਲ ਦੇਣਾ।
ਤੁਸੀਂ ਟੈਨਸ਼ਨ ਨਾ ਲਓ, ਮੈਂ ਆਪੇ ਖਿਆਲ ਰੱਖ ਲਾਂਗੀ। ਨਾਲੇ ਤੁਹਾਡੇ ਨਾਲ ਜ਼ਿਆਦਾ ਫਿਕਰ ਨਾ ਮੈਨੂੰ ਆ, ਮੇਰਾ ਜੀਜਾ ਆਇਆ ਉਹ।
ਇੰਨਾ ਵੀ ਖਿਆਲ ਨਾ ਰੱਖੀ ਕਿਤੇ ਸਾਨੂੰ ਭੁੱਲੇ ਜਾਵੇਂ।
ਨਹੀਂ, ਤੁਸੀਂ ਨਾ ਬਸ ਐਵੇਂ ਹੀ ਹਟਦੇ ਨਹੀਂ ਬੋਲਣੋਂ।
ਓਏ ਹੋਰ ਡਰ ਲੱਗਦਾ ਕਿਤੇ ਜੀਜੇ ਵਾਲੀ ਇਹੋ ਜੇ।
ਤੁਸੀਂ ਵੀ ਨਾ।
ਸਾਡੂ ਕੰਜਰ ਦੇ ਹੁੰਦੇ ਖਰਾਬ ਹੀ ਨੇ। ਹੋਰ ਹਾਂ,
ਆਹੋ ਠੀਕ ਹੈ, ਤੁਸੀਂ ਵੀ ਨਾ ਬਸ ਐਵੇਂ ਹੀ ਮਸਕਰੀਆਂ ਕਰਦੇ ਰਹਿੰਦੇ ਹੋਗੇ ਮੇਰੇ ਨਾਲ। ਤੁਹਾਨੂੰ ਨਾ ਬਸ ਟਾਈਮ ਮਿਲਣਾ ਚਾਹੀਦਾ ਆ, ਲੱਗ ਜਾਂਦੇ ਹੋ ਐਵੇਂ।
ਟਾਈਮ ਨਹੀਂ, ਉਹ ਟਾਈਮ ਦੀ ਗੱਲ ਕਰਦੀ ਐ। ਆ ਜਾ ਫਿਰ।
ਪਾਗਲ ਹੋਗੇ ਤੁਸੀਂ, ਐਵੇਂ ਹੀ ਦੱਸ। ਜੀਜਾ ਇਹ ਹੋਇਆ ਗਾ, ਮੈਨੂੰ ਕੰਮ ਕਰਨ ਤੋਂ। ਦੇਖੇ ਭਾਂਡੇ ਦੇਖੋ ਕਿੰਨੇ ਪਏ ਹੋਏ ਨੇਗੇ ਹਾਲੇ।
ਉਹ ਸਾਲਾ ਨਹਾਊਗਾ ਹਾਲੇ ਘੰਟੇ 'ਚ।
ਫਿਰ ਮੈਂ ਆ ਯਾਰ ਰੋਟੀ ਵੀ ਪਕਾਣੀ ਹੈਗੀ ਮੈਂ। ਤੁਸੀਂ ਨਾ ਜਾਓ, ਤੁਸੀਂ ਬਾਜ਼ਾਰ 'ਚ ਜਾ ਕੇ ਸਬਜ਼ੀ ਲੈ ਕੇ ਆਓ। ਜਾਓ ਤੁਸੀਂ।
ਮੈਂ ਤਾਂ ਬਸ ਮੈਨੂੰ ਲੱਗਦਾ ਸਬਜ਼ੀਆਂ ਢੋਣ ਤੇ ਰੱਖ ਲਿਆ।
ਤੁਸੀਂ ਜਾਓ ਬਸ, ਜਾਓ ਤੁਸੀਂ।
ਸੇਵਾ ਤਾਂ ਇੱਥੇ ਹੁਣ ਤੇਰੇ ਜੀਜੇ ਦੀ ਹੀ ਹੋਇਆ ਕਰੂਗੀ।
ਜਾਓ ਤੁਸੀਂ, ਕੰਮ ਕਰਨ ਦੋ ਮੈਨੂੰ। ਕੰਮ ਵੀ ਨਾ ਬਹੁਤ ਜ਼ਿਆਦਾ ਹੋਏ ਪਏ ਨੇਗੇ, ਉੱਪਰੋਂ ਇਹਨਾਂ ਨੇ ਕੋਈ ਸਬਜ਼ੀ ਪਾਣੀ ਲੈ ਕੇ ਆਂਦੀ, ਹਾਲੇ ਰੋਟੀ ਬਣਾਉਣੀ ਹੈਗੀ ਸਾਰੀ। ਕੀ ਕੀ ਕਰੀ ਜਾਵਾਂ ਦੱਸੋ ਮੈਂ ਹਲੇ। ਜੀਜਾ ਜੀ, ਰੋਟੀ ਕਿਵੇਂ ਲੱਗੀ ਤੁਹਾਨੂੰ?
ਰੋਟੀ ਦਾ ਤੇਰੇ ਹੱਥ ਦੀ ਨਾ ਬਹੁਤ ਸਵਾਦ ਤੀ, ਸੱਚੀ ਕਹਿਣਾ।
ਅੱਛਾ, ਸਬਜ਼ੀ ਕਿਵੇਂ ਬਣੀ ਸੀ?
ਐਨੇ ਉਹ ਸਬਜ਼ੀ ਤੇ ਮੇਰਾ ਇੰਝ ਹੀ ਗਈ ਆ, ਬਸ ਚੱਟੀ ਚੱਲ ਉਂਗਲਾਂ, ਐਨੀ ਸਵਾਦ ਤੀ ਜਿੰਨੀ ਕਹਿ ਦੇ।
ਹੁਣ ਤੁਸੀਂ ਮੈਨੂੰ ਐਂ ਦੱਸੋ, ਅਹ ਮੈਂ ਤੁਸੀਂ ਚਾਹ ਪੀਣੀ ਹੈ ਜਾਂ ਫਿਰ ਮੈਂ ਦੁੱਧ ਲੈ ਕੇ ਆਵਾਂ ਗਰਮ ਕਰਕੇ?
ਓਏ ਚਾਹ ਪੀ ਪੀ ਤਾਂ ਕਾਲਜੇ ਮੱਚੇ ਪਏ ਨੇ, ਜੇ ਦੁੱਧ ਪਿਆ ਦੇ ਨਾ ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਤੇਰੀ ਭੈਣ ਜਦੋਂ ਉਰੇ ਹੁੰਦੀ ਸੀ ਨਾ, ਉਦੋਂ ਤਾਂ ਮੈਂ ਦੁੱਧ ਹੀ ਪੀਂਦਾ ਸੀ, ਹੁਣ ਤਾਂ ਬਸ ਚਾਹ ਨਾਲ ਹੀ ਸਾਰਨਾ ਪੈਂਦਾ ਮੈਨੂੰ।
ਕੀ ਕਿਹਾ ਤੁਸੀਂ?
ਮਤਲਬ ਕਿ ਜੇ ਦੁੱਧ ਹੈਗਾ ਕੋਈ ਗੱਲ ਨਹੀਂ, ਦੁੱਧ ਲਿਆ ਦਿਓ।
ਅ, ਨਹੀਂ ਉਹ ਤਾਂ ਕੋਈ ਗੱਲ ਨਹੀਂ, ਮੈਂ ਲਿਆਉਂਦੀ ਹੈਗੀ।
ਹਾਂ।
ਹਾਂ, ਮੈਂ ਕਿਹਾ ਚਲੋ ਪੁੱਛ ਕੇ ਆਵਾਂ, ਮਸਾਂ ਕੰਮ ਕਰ ਕਰਕੇ ਫ੍ਰੀ ਹੋਈ ਸੀਗੀ ਹੁਣ। ਮੈਂ ਚਲੋ ਪੁੱਛ ਕੇ ਆਵਾਂ।
ਅੱਛਾ।
ਤੇ ਹੋਰ ਦੱਸੋ, ਤੁਹਾਡਾ ਮੇਰੀ ਭੈਣ ਬਿਨਾਂ ਜੀ ਲੱਗ ਗਿਆ ਇੱਥੇ?
ਉਹ ਤੈਨੂੰ ਪਤਾ ਹੀ ਸਾਲੀਏ, ਜਨਾਨੀ ਬਿਨਾਂ ਬੰਦੇ ਦਾ ਕਿੱਥੇ ਜੀ ਲੱਗਦਾ ਹੈ।
ਹੂੰ। ਇਹ ਤਾਂ ਹੈ, ਜਨਾਨੀ ਬਿਨਾਂ ਕਾਹਨੂੰ।
ਇਕੱਲੇ ਨੂੰ ਤਾਂ ਨਾ ਕੰਧੇ ਹੀ ਵੱਢ ਵੱਢ ਖਾਈ ਜਾਂਦੀਆਂ ਨੇ।
ਹੂੰ।
ਇੱਕ ਤੇਰੀ ਭੈਣ ਪਿਆਰ ਬਹੁਤ ਕਰਦੀ ਹੈ ਮੇਰਾ।
ਚਲੋ ਵਧੀਆ, ਦੋਨੇ ਜੀਆਂ 'ਚ ਐਵੇਂ ਬਣਿਆ ਰਵੇ, ਹਨਾ।
ਉਹ ਤਾਂ ਬਸ ਬਾਹਰ ਜਾਣਾ ਪੈ ਗਿਆ ਤਾਂ ਕਰਕੇ ਮਜਬੂਰੀ ਹੋ ਗਈ।
ਹੂੰ।
ਇਕੱਲੇ ਬੰਦੇ ਦਾ ਕਿੱਥੇ ਦਿਲ ਲੱਗਦਾ ਉਰੇ।
ਇਹ ਤਾਂ ਹੈ। ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਉਰੇ ਆ ਗਏ ਹੋ ਨਾ, ਤੁਹਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਵੇ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ, ਠੀਕ ਹੈ ਨਾ?
ਪੱਕਾ?
ਹਾਂ, ਕੋਈ ਗੱਲ ਨਹੀਂ, ਤੁਸੀਂ ਦੱਸ ਦਿਆ ਕਰੋ, ਮਹਿਮਾਨ ਹੋ ਤੁਸੀਂ।
ਸਹੀ ਗੱਲ ਹੈ।
ਮਹਿਮਾਨ ਤਾਂ ਰੱਬ ਦਾ ਰੂਪ ਹੁੰਦੇ ਨੇ।
ਇੰਨਾ ਕੁ ਤਾਂ ਹੱਕ ਮੇਰਾ ਤੇਰੇ ਤੇ ਹੈਗਾ ਹੈ ਵੀ ਮੈਂ ਚੀਜ਼ ਮੰਗ ਕੇ ਲੈ ਸਕਦਾ।
ਹਾਂ। ਹਾਂ, ਇਹ ਤਾਂ ਹੈ। ਤੇ ਆ, ਮੈਂ ਚੱਲੀ ਹੈਗੀ, ਮੈਂ ਤੁਹਾਨੂੰ ਦੁੱਧ ਦੁੱਧ ਫੜਾਉਣੀ ਹੈਗੀ ਫਿਰ, ਹਨਾ। ਮੈਂ ਚੱਲੀ ਹੈਗੀ ਉੱਪਰ। ਆ ਨਾ ਕੰਬਲੇ ਥੋੜ੍ਹੇ ਪਤਲਾ ਜਿਹਾ ਆ, ਜੇ ਠੰਡ ਠੁੰਡ ਲੱਗੀ ਨਾ ਤੇ ਮੈਨੂੰ ਬਾਜ ਮਾਰ ਦਿਓ, ਠੀਕ ਹੈ?
ਉਹ ਮੈਨੂੰ ਤਾਂ ਕੰਬਲ ਪਹਿਲੀ ਠੰਡਾ ਜਿਹਾ ਲੱਗ- ਠੰਡਾ ਠੰਡਾ ਜਿਹਾ ਲੱਗੀ ਜਾਂਦਾ ਇਹ। ਇੱਕ ਮੈਨੂੰ ਠੰਡ ਜ਼ਿਆਦਾ ਲੱਗਦੀ ਹੈ ਕਮਜ਼ੋਰ ਸਰੀਰ ਕਰਕੇ। ਚੱਲ ਜੇ ਰਾਤ ਨੂੰ ਠੰਡ ਲੱਗੀ ਤੈਨੂੰ ਬਾਜ ਮਾਰ ਦੂੰਗਾ, ਫਿਰ ਤੂੰ ਆ ਜੀ ਗਿਰਾ ਭੱਜ ਕੇ।
ਕੰਬਲ ਲੈ ਕੇ, ਮਤਲਬ ਕੋਈ ਭਾਰੀ ਕੰਬਲ ਜਾਂ ਕੋਈ ਰਜਾਈ ਫੜਾ ਜੀ ਮੈਨੂੰ।
ਤੁਸੀਂ ਵੀ ਨਾ ਬਹੁਤ ਮਜ਼ਾਕੀ ਹੋ, ਗੱਲ ਕਿਤੇ ਹੋਰ ਹੀ ਘੁਮਾ ਦਿੰਦੇ ਹੋ ਸਾਰੀ।
ਓਏ ਤੇਰੇ ਨਹੀਂ ਮਜ਼ਾਕ ਕਰੂੰਗਾ ਤਾਂ ਹੋਰ ਕਿਹਨੂੰ ਕਰੂੰਗਾ?
ਹੂੰ ਹੂੰ ਇਹ ਤਾਂ ਹੈ, ਚਲੋ ਮੈਂ ਆਖਰਕਾਰ ਤੁਹਾਡੀ ਹੈ ਵੀ ਸਾਲੀ ਨਾ।
ਹੋਰ।
ਹਾਂਜੀ, ਚਲੋ ਤੁਸੀਂ ਕਰੋ ਰੈਸਟ, ਫਿਰ ਮੈਂ ਲੈ ਕੇ ਆਉਂਦੀ ਹਾਂ ਦੁੱਧ ਗਰਮ ਕਰਕੇ ਨਾ।
ਹਾਂ, ਚੰਗੀ ਤਰ੍ਹਾਂ ਕਾੜ ਲਈ ਦੁੱਧ ਮਾੜਾ ਜਿਹਾ ਠੰਡਾ ਨਾ।
ਹਾਂ, ਕੋਈ ਗੱਲ ਨਹੀਂ।
ਇੱਕ ਕੰਬਲ ਵੀ ਮੇਰੇ ਕੋਲ ਪਤਲਾ ਜੀ ਹੈ।
ਨਾ ਨਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ ਕਿ ਮੈਨੂੰ ਆਵਾਜ਼ ਮਾਰ ਦਿਓ ਹਨਾ, ਫਿਰ ਮੈਂ ਫੜਾ ਦਾਂਗੀ ਕੰਬਲ ਦੂਸਰੇ ਵਾਲਾ, ਮੋਟੇ ਵਾਲਾ, ਠੀਕ ਹੈ?
ਠੀਕ ਹੈ ਸਾਲੀ ਸਾਹਿਬ।
ਠੀਕ ਹੈ, ਚਲੋ ਮੈਂ ਲੈ ਕੇ ਆਉਂਦੀ ਹਾਂ ਦੁੱਧ, ਠੀਕ ਹੈ?
ਠੀਕ ਹੈ ਠੀਕ ਹੈ।
ਜੀਜਾ ਜੀ, ਜੀਜਾ ਜੀ, ਆ ਚਾਹ ਪਈ ਹੈਗੀ ਤੁਹਾਡੀ, ਠੀਕ ਹੈ ਇੱਥੇ।
ਹਮ।
ਇਹ ਕੀ ਕਰ ਰਹੇ ਹੋ ਤੁਸੀਂ? ਕੀ ਹੋ ਗਿਆ ਤੁਹਾਨੂੰ, ਹੋਸ਼ 'ਚ ਵੀ ਹੋ?
ਹੋਰ ਉਹ ਮੈਂ ਤਾਂ ਸੁਪਨਾ ਦੇਖ ਰਿਹਾ ਸੀ,
ਓਹੋ, ਤੁਸੀਂ ਤਾਂ ਮੈਨੂੰ ਵੀ ਡਰਾਤਾ ਸੀਗਾ।
ਮੈਂ ਕਿਤੇ ਤੇਰੀ ਭੈਣ ਆ ਗਈ ਚਾਹ ਲੈ ਕੇ। ਓਹੋ,
ਤੁਸੀਂ ਤਾਂ ਨਾ ਮੇ- ਮੈਨੂੰ ਵੀ ਡਰਾਤਾ ਸੀ, ਮੇਰੇ ਤਾਂ ਹੌਲ ਪੈ ਗਏ। ਇੰਨਾ ਪਿਆਰ ਕਰਦੇ ਹੋ ਤੁਸੀਂ ਮੇਰੀ ਭੈਣ ਨੂੰ, ਸੁਪਨਿਆਂ 'ਚ ਵੀ ਆਉਂਦੀ ਰਹਿੰਦੀ ਹੈ ਜਿਹੜੀ।
ਇੱਕ ਤਾਂ ਮੈਂ ਸੋਇਆ ਲੇਟ ਰਾਤ, ਉਹ ਤੋਂ ਯਾਦ ਹੀ ਆਏਗੀ ਉਹਦੀ।
ਅੱਛਾ।
ਬਸ ਐਂ ਯਾਦ ਜਿਹੀ ਆਉਂਦੀ ਉਹਨੂੰ, ਸੁਪਨਾ ਜਿਹਾ ਚੱਲ ਰਿਹਾ ਸੀ। ਮੈਨੂੰ ਤਾਂ ਐਂ ਮੈਂ ਕਿਤੇ ਉਹੀ ਚਾਹ ਲੈ ਕੇ ਆ ਗਈ।
ਨਹੀਂ ਨਹੀਂ।
ਤੁਹਾਨੂੰ ਗੁੱਸਾ ਤਾਂ ਨਹੀਂ ਆ ਗਿਆ ਕਿਤੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਤੁਸੀਂ ਚਾਹ ਪੀਓ, ਠੀਕ ਹੈ? ਮੈਂ ਕੰਮ ਕਾਰ ਕਰ ਲਾਂ, ਠੀਕ ਹੈ?
ਠੀਕ ਹੈ ਠੀਕ ਹੈ।
ਉਹ ਹੋਰ ਫਿਰ ਸਾਡੂ ਆ, ਉਹ ਦਿਲ ਤਾਂ ਲੱਗ ਰਿਹਾ ਤੇਰਾ?
ਓਏ ਦਿਲ ਤਾਂ ਮੈਨੂੰ ਕੀ ਪੁੱਛਦਾ ਹੈ, ਸਾਲੀ ਨੂੰ ਪੁੱਛ।
ਤੁਹਾਡੇ ਬਿਨਾਂ ਕਹੇ ਤੋਂ ਹੀ ਨਾ ਮੈਂ ਇਹਨਾਂ ਦਾ ਪੂਰਾ ਚਿੱਤ ਲਵਾ ਕੇ ਰੱਖਿਆ ਹੋਇਆ, ਕੋਈ ਕ- ਕਸਰ ਨਹੀਂ ਛੱਡੀ ਹੈਗੀ ਸੇਵਾ 'ਚ।
ਚਿੱਤ ਲਵਾ ਕੇ ਰੱਖਿਆ, ਉਹ ਕੀ ਮਤਲਬ ਓਏ?
ਓਏ ਇੰਨੀ ਸੇਵਾ ਤਾਂ ਤੇਰੀ ਸਾਲੀ ਨਹੀਂ ਕਰਦੀ ਮੇਰੀ, ਜਿੰਨੀ ਤੇਰੇ ਘਰ ਵਾਲੀ ਕਰੀ ਜਾਂਦੀ ਹੈ।
ਉਹ ਫਿਰ ਬੀਵੀ ਕਿਹਦੀ ਐ?
ਹੋਰ ਹੋਰ ਇੰਨਾ ਖਾਣ ਨੂੰ, ਪੀਣ ਨੂੰ, ਉੱਠਣ ਬੈਠਣ ਨੂੰ ਨਜ਼ਾਰਾ ਆ ਰਿਹਾ ਬਾਈ। ਮੈਨੂੰ ਤਾਂ ਐਂ ਲੱਗਦੀ ਨਹੀਂ ਜਿਵੇਂ ਕੋਈ ਬਗਾਨਾ ਘਰ ਹੈ, ਆਪਦਾ ਘਰ ਹੀ ਲੱਗਦਾ ਮੈਨੂੰ ਤਾਂ।
ਓਏ ਤਾਂ ਇਹਨੂੰ ਮੈਂ ਆਉਂਦੇ ਹੀ ਕਿਹਾ ਸੀ, ਜਿੱਦੇ ਤੂੰ ਆਇਆ ਨਾ ਉਦੋਂ ਹੀ ਕਹਤਾ ਸੀ ਵੀ ਇਹਦਾ ਖਿਆਲ ਪੂਰਾ ਰੱਖਣਾ, ਤੇ ਇਹ ਕਮਲੀ ਮੈਨੂੰ ਲੱਗਦਾ ਥੋੜਾ ਜ਼ਿਆਦਾ ਹੀ ਖਿਆਲ ਰੱਖਦੀ ਹੈ ਤੇਰਾ।
ਉਹ ਖਿਆਲ ਤਾਂ ਬਹੁਤ ਰੱਖਦੀ ਹੈ, ਤੈਨੂੰ ਤਾਂ ਪਤਾ ਹੀ ਨਹੀਂ।
ਰੱਖਾਂ ਵੀ ਕਿਵੇਂ ਨਾ, ਜੀਜਾ ਮੇਰਾ।
ਉਹ ਮੈਨੂੰ ਵੀ ਪਤਾ ਹੈ, ਮੈਂ ਕਦੋਂ ਕਹਿਣਾ ਵੀ ਤੇਰਾ ਤਾਇਆ ਲੱਗਦਾ, ਜੀਜਾ ਹੀ ਲੱਗਦਾ। ਹਾਂ ਕਮਲੀ, ਨਾਲੇ ਚੰਗਾ ਉਹ ਫਿਰ ਬਣਦਾ ਹੀ ਐ ਇੰਨਾ ਕੁ ਤਾਂ, ਕਿਉਂ ਸਾਡੂ ਆ?
ਤੁਸੀਂ ਵੀ ਨਾ ਬਹੁਤ ਮਜ਼ਾਕ ਕਰਦੇ ਹੋ।
ਸਹੀ ਗੱਲ ਹੈ।
ਹਾਂ, ਮੈਂ ਤਾਂ ਮੇਰੀ ਸਾਲੀ ਨਾਲ ਨਹੀਂ ਹਟਦਾ ਮਜ਼ਾਕ ਕਰਨ, ਇਹ ਤਾਂ ਮੇਰੇ ਵਾਲੀ ਹੀ ਹੈ ਫਿਰ, ਆਪਦੀ ਹੈ ਕਰਨੀ ਨੇ।
ਇਹ ਤਾਂ ਆਪਦੀ ਹੋ ਗਈ।
ਹਾਂ, ਇਹ ਤਾਂ ਹੈ।
ਨਾਲੇ ਚੰਗਾ, ਖਵਾ ਦੀ ਰੋਟੀ ਪਾਣੀ ਜੇ ਵੀ ਮੰਗੂਗਾ, ਠੀਕ ਹੈ? ਖਿਆਲ ਰੱਖੀ।
ਹਾਂ, ਕੋਈ ਗੱਲ ਨੀ।
ਤੂੰ ਕਿੱਥੇ ਜਾਂਦਾ ਬਾਈ?
ਉਹ ਮੈਂ ਤਾਂ ਕੰਮ ਜਾਂਦਾ ਯਾਰ, ਨਾਲੇ ਅੱਜ ਆਉਂਦਾ ਨਹੀਂ ਮੈਂ, ਕੱਲ੍ਹ ਨੂੰ ਆਉਂਗਾ।
ਕੰਮ? ਉਹ ਕਾਹਤੋਂ ਨਹੀਂ ਆਉਂਦਾ?
ਬਈ ਯਾਰ ਉਹ ਹਸਪੀਟਲ ਦੇ ਵਿੱਚ ਨਾ ਉਹ ਮੁੰਡਾ ਬੰਟੀ ਨਹੀਂ, ਉਹਦੀ ਮਾਂ ਬਿਮਾਰ ਹੈ।
ਹਾਂ ਹਾਂ। ਅੱਛਾ, ਜਿਹਨੇ ਰਾਤ ਗੱਲਾਂ ਲੱਗ ਰਿਹਾ ਸੀ ਕਰਨ ਤੂੰ ਰਾਤ ਫੋਨ ਤੇ।
ਹਾਂ, ਤੇ ਮੈਨੂੰ ਅੱਜ ਉੱਥੇ ਹਸਪੀਟਲ 'ਚ ਨਾਲ ਜਾਣਾ ਪਊ ਉਹਦੇ।
ਅੱਛਾ ਅੱਛਾ, ਠੀਕ ਹੈ।
ਤੇ ਖਿਆਲ ਰੱਖਿਓ ਘਰ ਦਾ।
ਹਾਂ, ਠੀਕ ਹੈ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਆਹ ਕੱਪੜੇ 'ਚ ਜਾਓਗੇ? ਕੱਪੜੇ ਚੱਜ ਦੇ ਪਾ ਕੇ ਲੈ ਜਿਓ।
ਨਾ ਨਾ, ਚੇਂਜ ਕਰਕੇ ਜਾਂਦਾ ਮੈਂ।
ਹਾਂ, ਬਦਲ ਲੈ।
ਹਾਂ, ਨਾਲੇ ਬੂਟ ਪਾ ਕੇ ਜਾਇਓ।
ਜੇ ਲੋੜ ਪੈ ਗਈ ਉੱਥੇ ਬੰਦੇ ਦੀ ਤਾਂ ਮੈਨੂੰ ਫੋਨ ਕਰਦੀ, ਮੈਂ ਪਿੱਛੇ ਆ ਜਾਊਂ ਬਾਈ।
ਕੋਈ ਨਾ ਕੋਈ ਨਾ।
ਮੇਰੀ ਗੱਲ ਨਹੀਂ ਸੁਣੀ ਤੁਸੀਂ? ਬੂਟ ਪਾ ਕੇ ਜਾਇਓ, ਚੱਪਲਾਂ 'ਚ ਨਾ ਵਗ ਜਿਓ ਕਿਤੇ।
ਹਾਂ, ਬੂਟ ਪਾ ਕੇ ਜਾਊਂਗਾ, ਚੇਂਜ ਕਰਕੇ ਜਾਣਾ।
ਆ ਚਾਰੇ ਪਾਸੇ ਜਲੂਸ ਕਢਵਾ ਕੇ ਰੱਖਦੇ ਹੋ ਤੁਸੀਂ ਮੇਰਾ।
ਠੀਕ ਹੈ, ਠੀਕ।
ਚੰਗਾ।
ਅਗਲਾ ਕਹਿ ਦੂ ਪਤਾ ਨਹੀਂ ਇਹਦੀ ਜਨਾਨੀ ਇਹਨੂੰ ਪੁੱਛਦੀ ਨਹੀਂ ਹੈਗੀ।
ਉਹ ਮੈਨੂੰ ਪਤਾ ਯਾਰ ਵੀ ਕੁਛ ਨਹੀਂ ਹੋਣਾ।
ਹੂੰ।
ਹੋਰ ਸੁਣਾ ਸਾਲੀ ਸਾਹਿਬਾ?
ਬਸ ਵਧੀਆ, ਤੁਸੀਂ ਦੱਸੋ?
ਠੀਕ ਹੈ, ਵਧੀਆ।
ਹੋਰ ਕੁਝ ਖਾਣਾ ਪੀਣਾ ਤੁਸੀਂ?
ਖਾਣਾ ਤਾਂ ਬਥੇਰਾ ਕੁਛ।
ਮਤਲਬ?
ਉਹ ਮਤਲਬ ਹਜੇ ਨਹੀਂ ਖਾਣਾ, ਮਹਾ ਫੇਰ ਖਾ ਲਾਂਗੇ ਟਕਿਆਈ ਨਾਲ।
ਅੱਛਾ, ਅੱਜ ਤਾਂ ਨਾ ਲੈ ਇਹ ਵੀ ਚਲੇ ਜਾਣਗੇ, ਹੁਣ ਬੋਰ ਹੋਈ ਜਾਣਾ ਮੈਂ। ਚੱਲ ਤੁਸੀਂ ਆ ਗਏ, ਵਧੀਆ, ਮੇਰਾ ਜੀ ਲੱਗੇ ਰਹੋ।
ਓਹੋ, ਤੂੰ ਬੋਰ ਕਾਹਤੋਂ ਹੋਏਂਗੀ? ਮੈਂ ਕਦੋਂ ਮੈਂ ਕਦੋਂ ਕੰਮ ਦੇਊਂਗਾ ਤੈਨੂੰ? ਮੈਂ ਤੇਰਾ ਜੀ ਲਵਾ ਕੇ ਰੱਖੂੰ ਪੂਰਾ।
ਉਹ ਤਾਂ ਠੀਕ ਹੈ।
ਤਿੰਨ ਦਿਨ ਹੋ ਗਏ, ਤੂੰ ਮੇਰੀ ਕਿੰਨੀ ਸੇਵਾ ਕਰੀ ਹੈ। ਮੇਰਾ ਵੀ ਤਾਂ ਫਰਜ਼ ਬਣਦਾ ਹੈ ਕਿ ਤੇਰੀ ਥੋੜ੍ਹੀ ਮੋਟੀ ਸੇਵਾ ਮੈਂ ਵੀ ਕਰਦਾ।
ਤੁਸੀਂ ਵੀ ਨਾ ਐਵੇਂ ਬੜਾ ਮਜ਼ਾਕ ਕਰਦੇ ਹੋ ਜੀਜੂ ਜੀ।
ਫਰਜ਼ ਬਣਦਾ ਕਿ ਨਹੀਂ ਜੀਜੇ ਦਾ?
ਬਣਦਾ ਤਾਂ ਹੈਗਾ।
ਫੇਰ ਥੋੜ੍ਹਾ ਮੋਟਾ ਅਹਿਸਾਨ ਫੇਰ ਹੀ ਉਤਰਨਗੇ।
ਨਹੀਂ, ਆਪਣਿਆਂ ਦਾ ਕਾਹਦਾ ਅਹਿਸਾਨ ਹੁੰਦਾ, ਤੁਸੀਂ ਇਹ ਗੱਲ ਦੱਸੋ ਪਹਿਲਾਂ।
ਹੈਂ, ਅਹਿਸਾਨ ਤਾਂ ਹੁੰਦਾ ਹੀ ਉਹ ਬੰਦੇ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਦੱਸੋ।
ਉਹ ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਹੂੰ।
ਹਾਂ, ਇਹ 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 ਤਾਂ ਹੈ ਫਿਰ।
ਹੋਰ? ਉਹ ਬਾਉ ਸਾਲੀਏ, ਜਿਉਂਦੀ ਰਹਿ। ਤੂੰ ਤਾਂ ਘਰ ਵਾਲੀ ਤੋਂ ਵੀ ਵੱਧ ਹੈ। ਨਜ਼ਾਰਾ ਆ ਗਿਆ। ਪ੍ਰੀਤ, ਚਾਹ ਬਣਾ ਲੈ ਯਾਰ, ਉੱਠ ਕੇ ਚਾਹ ਬਣਾ ਲੈ। ਦਿਨ ਦੇਖ ਕਿੱਡਾ ਚੜ ਗਿਆ। ਕੀ ਹੋ ਗਿਆ?
ਜਿਹੜਾ ਆਪਣੇ ਤੋਂ ਕੁਛ ਹੋ ਗਿਆ ਨਾ, ਅਣਜਾਣਪੁਣੇ 'ਚ ਹੋਇਆ, ਮੈਨੂੰ ਤਾਂ ਨਾ ਬਹੁਤ ਜ਼ਿਆਦਾ ਡਰ ਲੱਗ ਰਿਹਾ ਕਿਤੇ ਨਾ
ਉਹ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਹੈਗਾ ਨਾ।
ਕਿਤੇ ਨਾ ਇਹਨਾਂ ਨੂੰ ਪਤਾ ਨਾ ਲੱਗ ਜੇ। ਮੈਂ ਤਾਂ ਨਾ ਇੱਧਰ ਦੀ ਰਹਿਣੀ ਆ, ਨਾ ਮੈਂ ਉੱਧਰ ਦੀ।
ਓਏ ਉਹਨੂੰ ਕੀ ਪਤਾ ਲੱਗੂਗਾ? ਜੇ ਤੂੰ ਦੱਸੇਂਗੀ ਫਿਰ ਹੀ ਪਤਾ ਲੱਗੂਗਾ ਨਾ, ਤੈਂ ਦੱਸਣਾ ਨਾ ਮੈਂ ਦੱਸਣਾ।
ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ, ਮੇਰਾ ਨਾ ਦਿਲ ਘਬਰਾ ਰਿਹਾ।
ਉਹ ਡਰਿਆ ਨਹੀਂ ਕਰਦੇ ਹੈਗੇ, ਕੁਛ ਨਹੀਂ ਹੁੰਦਾ ਹੈਗਾ, ਕਿਸੇ ਨੂੰ ਕੁਛ ਪਤਾ ਨਹੀਂ ਲੱਗਦਾ ਹੈਗਾ, ਠੀਕ ਆ ਨਾ?
ਜਿਹਨੂੰ ਪਤਾ ਲੱਗ ਗਿਆ ਫਿਰ?
ਤੂੰ ਦੱਸੇਂਗੀ ਇਹਨੂੰ?
ਨਹੀਂ।
ਫਿਰ ਮੈਂ ਕਿਉਂ ਦੱਸੂਗਾ?
ਪਲੀਜ਼ ਤੁਸੀਂ ਨਾ ਕਿਤੇ ਗੱਲ ਗੱਲ 'ਚ ਨਾ ਕੋਈ ਗੱਲ ਦਾ ਭਾਂਡਾ ਫੋੜ ਦਿਓ।
ਉਹ ਨਹੀਂ ਨਹੀਂ, ਬੱਚਾ ਥੋੜ੍ਹੀ ਆ ਮੈਂ। ਚੱਲ ਠੀਕ ਹੈ, ਚਾਹ ਬਣਾ ਲੈ ਤੂੰ।
ਚਲੋ ਠੀਕ ਆ।
ਵਾਹ ਤੇਰੇ, ਵਧੀਆ ਰਿਹਾ, ਟਾਈਮ ਸਿਰ ਬਾਜੀ ਮਾਰ ਗਿਆ ਤਾਂ ਲਾਟਰੀ ਲੱਗ ਗਈ। ਆਹ।
ਮੇਰੇ ਨਾਲ ਗੱਲ ਸੁਣੋ।
ਉਹ ਤੇਰੀਆਂ ਸੁਣਨ ਵਾਸਤੇ ਬੈਠਿਆ ਮੈਂ ਉਰੇ।
ਯਾਰ ਹੱਥ ਪਰਾ ਕਰ ਲਓ ਯਾਰ, ਟੱਚ ਨਾ ਕਰੋ ਮੈਨੂੰ ਪਲੀਜ਼।
ਉਹ ਕੀ ਹੋ ਗਿਆ ਹੁਣ ਇੰਨੀ ਛੇਤੀ?
ਯਾਰ ਇੱਕ ਤਾਂ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਆ। ਮੇਰੀ ਗੱਲ ਸੁਣੋ ਧਿਆਨ ਨਾਲ, ਠੀਕ ਆ? ਜੋ ਵੀ ਆਪਣੇ ਕੋ- ਅ, ਵਿੱਚ ਕੁਝ ਵੀ ਹੋਇਆ ਨਾ, ਇਹਨੂੰ ਮਿੱਟੀ ਪਾ ਦਿਓ, ਇੱਥੇ ਹੀ ਦੱਬ ਦਿਓ ਗੱਲ ਨੂੰ, ਠੀਕ ਹੈ?
ਕਿਉਂ, ਇਹੋ ਜਿਹਾ ਕੀ ਹੋਇਆ ਆਪਣੇ 'ਚ?
ਯਾਰ ਮੈਂ ਨਹੀਂ ਚਾਹੁੰਦੀ ਵੀ ਤੁਹਾਡਾ ਵੀ ਘਰ ਖਰਾਬ ਹੋਵੇ ਤੇ ਮੇਰਾ ਵੀ। ਇੱਕ ਆਪਣੀ ਰਿਸ਼ਤੇਦਾਰੀ ਬਹੁਤ ਜ਼ਿਆਦਾ ਗੂੜ੍ਹੀ ਆ।
ਉਹ ਕੁਛ ਨਹੀਂ ਹੁੰਦਾ ਹੈਗਾ, ਤੂੰ ਤਾਂ ਊਈਂ ਘਬਰਾਈ ਜਾਂਦੀ ਆ।
ਨਹੀਂ ਯਾਰ, ਬਸ ਮੈਂ ਤੁਹਾਨੂੰ ਕਹਿ ਦਿੱਤਾ ਆਪਣਾ ਨਾ, ਤੁਸੀਂ ਇੱਥੇ ਇਹਨੂੰ ਗੱਲ ਨੂੰ ਦੱਬ ਦਿਓ ਜੋ ਵੀ ਹੋਇਆ, ਠੀਕ ਹੈ? ਭੁੱਲ ਜਾਓ ਤੁਸੀਂ ਹੁਣ ਜੋ ਹੋਇਆ, ਜੋ ਬੀਤ ਗਿਆ, ਉਹਨੂੰ ਬਸ ਖਤਮ ਕਰੋ।
ਇਹਨੂੰ ਕੀ ਹੋ ਗਿਆ ਹੋਣਾ? ਮਸਾਂ ਤਾਂ ਲਾਈਨ ਤੇ ਲਿਆਂਦੀ ਤੀ ਯਾਰ, ਛੇਤੀ ਬਦਲ ਵੀ ਗਈ। ਚੱਲ ਫਿਰ ਭਗਤਾ, ਆਪਾਂ ਵੀ ਇੱਥੇ ਵਿਹਲੇ ਬੈਠੇ ਕਿਹੜਾ ਮੱਖੀਆਂ ਮਾਰਾਂਗੇ, ਚੱਕ ਟਿੰਡ ਫੋੜੀ ਚੱਲੀਏ। ਉਰੇ ਨਹੀਂ ਮਿਲਿਆ ਤਾਂ ਹੋਰ ਦਾਲ ਗਲਦੀ ਹੈਗੀ ਆਪਣੀ, ਲੰਘਣੀ ਪਊਗਾ।
ਜੀਜਾ ਜੀ, ਤੁਸੀਂ ਕਿੱਥੇ ਚੱਲੇ?
ਓਹੋ ਪ੍ਰੀਤ, ਮੈਂ ਪਿੰਡ ਚੱਲਿਆ।
ਕਿਉਂ, ਪਿੰਡ ਕਾਹਤੋਂ ਚੱਲੇ ਹੋ ਤੁਸੀਂ ਇੰਨੀ ਜਲਦੀ ਉਹ ਵੀ?
ਉਹ ਬਸ ਹੁਣ ਮੇਰਾ ਦਿਲ ਜਿਹਾ ਨਹੀਂ ਲੱਗਦਾ ਉਰੇ, ਤਾਂ ਕਰਕੇ ਮੈਂ ਚੱਲ ਪਿੰਡ ਜਾਵਾਂ।
ਕਿਉਂ ਨਹੀਂ ਲੱਗਦਾ ਤੁਹਾਡਾ ਦਿਲ? ਮੈਂ ਹੈਗੀ ਆ ਨਾ ਤੁਹਾਡਾ ਦਿਲ ਲਗਵਾਉਣ ਨੂੰ।
ਉਹ ਹੈ ਤਾਂ ਗਈ ਆ ਨਾ, ਫਿਰ ਤੈਨੂੰ ਵੀ ਤਾਂ ਔਖਾ ਨਾ।
ਟੈਨਸ਼ਨ ਕਾਹਤੋਂ ਲੈਂਦੇ ਹੋ? ਹੁਣ ਤੱਕ ਤੁਸੀਂ ਮੇਰੀ ਸੇਵਾ ਕੀਤੀ ਆ ਤੇ ਹੁਣ ਤੁਹਾਡੀ ਸੇਵਾ ਕਰਨ ਵਾਸਤੇ ਮੈਂ ਹੈਗੀ ਆ।
ਉਹ ਯਾਰ, ਸਵੇਰੇ ਵਾਂਗੂ ਫੇਰ ਤੂੰ ਇੱਕ ਦਿਨ ਬਾਅਦ ਕਹਿ ਦੇਂਗੀ, ਮੈਨੂੰ ਡਰ ਲੱਗਦਾ।
ਤੁਸੀਂ ਹਲੇ ਤੱਕ ਉਹ ਗੱਲ ਨੂੰ ਚੇਤੇ ਰੱਖੀ ਬੈਠੇ ਹੋ। ਮੈਂ ਗੁੱਸੇ ਗੁੱਸੇ ਦੇ ਵਿੱਚ ਕਹਿ ਤਾ, ਮੈਨੂੰ ਡਰ ਲੱਗ ਰਿਹਾ ਸੀ ਇਸ ਕਰਕੇ। ਇੰਨਾ ਗੁੱਸਾ ਨਾ ਕਰਿਆ ਕਰੋ ਤੁਸੀਂ।
ਉਹ ਚੱਲ ਕੋਈ ਨਹੀਂ ਯਾਰ, ਮੈਂ ਮਹੀਨੇ ਕੁ ਤੱਕ ਫੇਰ ਆ ਜਾਊਂਗਾ, ਠੀਕ ਹੈ?
ਨਹੀਂ, ਤੁਹਾਡਾ ਜੀ ਲਵਾਉਣ ਵਾਸਤੇ ਮੈਂ ਹੈਗੀ ਹਾਂ। ਮੈਂ ਤੁਹਾਡਾ ਜੀ ਐਸਾ ਲਵਾਉਂਗੀ ਕਿ ਤੁਸੀਂ ਮੁੜ ਕੇ ਜਾਣ ਨੂੰ ਨਾ ਹੀ ਲਓਗੇ।
ਪੱਕੀ ਗੱਲ ਹੈ?
ਹਾਂ।